ਸੋ ਦੋਸਤੋ, ਅੱਜ ਪਹਿਲੇ ਦਿਨ ਦੀ ਸ਼ੁਰੂਆਤ ਹੈ ਤੇ ਉੱਠ ਕੇ ਵਾਸ਼ਰੂਮ ਵਗੈਰਾ, ਇਸ਼ਨਾਨ ਵਗੈਰਾ ਕਰ ਲਿਆ, ਰੈਡੀ ਹੋ ਚੁੱਕੇ ਆ ਤੇ ਕਾਫੀ ਵਧੀਆ ਵਿਊ ਹੈ ਇੱਥੋਂ ਦਾ, ਬਾਹਰ ਦਾ ਵੀ ਹੋਟਲ ਦਾ। ਨੀਚੇ ਸਵਿਮਿੰਗ ਪੂਲ ਹੈ ਔਰ ਸਾਡਾ ਰੂਮ ਜਿਹੜਾ ਉਹ ਵੀ ਕਲੀਨ ਹੋ ਚੁੱਕਾ ਹੈ। ਨੀਚੇ ਬ੍ਰੇਕਫਾਸਟ ਤਿਆਰ ਆ, ਹੁਣ ਮੈਂ ਜਾ ਰਿਹਾ ਨੀਚੇ ਬ੍ਰੇਕਫਾਸਟ ਕਰਨ ਵਾਸਤੇ ਤੇ ਰੈਡੀ ਆਪਾਂ ਹੋ ਚੁੱਕੇ ਹਾਂ। ਛੋਟੀ ਦਸਤਾਰ ਹੀ ਅੱਜ ਬੰਨ੍ਹੀ ਹੈ। ਫਿਰ ਜੇ ਦੇਖਦੇ ਹਾਂ ਅੱਜ ਦਾ ਕੋਈ ਬਾਹਰ ਦਾ ਪਲਾਨ ਹੈਗਾ ਤੇ ਫਿਰ ਆਪਾਂ ਦਸਤਾਰ ਸਜਾਵਾਂਗੇ। ਤੇ ਫਿਲਹਾਲ ਆਓ ਹੁਣ ਚੱਲਦੇ ਹਾਂ। ਕਬਰਡ ਵੀ ਬਣੀਆਂ ਹੋਈਆਂ ਤੇ ਲੋਕਰ ਵੀ ਸਾਨੂੰ ਇੱਥੇ ਮਿਲ ਜਾਂਦਾ। ਤੇ ਇਹ ਪਤਾ ਨਹੀਂ ਕੀ ਹੈਗਾ। ਇਹ ਕੀ ਹੈ? ਲਾਂਡਰੀ ਬੈਗ ਹੈ, ਸ਼ੂ ਸ਼ਾਈਨਰ ਹੈ, ਸ਼ੂਜ਼ ਪਾਉਣ ਵਾਸਤੇ ਸਟਿਕ ਹੈ, ਲੋਕਰ ਹੈ ਤੇ ਉੱਪਰ The meaning of the Quran in English। ਬਹੁਤ ਹੀ ਜ਼ਿਆਦਾ ਵਧੀਆ ਲਗਜ਼ਰੀ ਰੂਮ ਹੈ। ਵਾਸ਼ਰੂਮ ਤੁਸੀਂ ਦੇਖ ਸਕਦੇ ਹੋ, Include with paste, shampoo and ਸਾਰਾ ਕੁਝ, ਟਾਵਲ ਵਗੈਰਾ ਸਾਨੂੰ ਇੱਥੇ ਨਾਲ ਹੀ ਮਿਲ ਜਾਂਦਾ। ਸੋ ਬ੍ਰੇਕਫਾਸਟ ਤੇ ਬਫੇ ਲੱਗਾ ਹੋਇਆ ਸਾਡਾ ਤੇ ਦੇਖਦੇ ਹਾਂ ਇੱਥੇ ਕੀ ਕੀ ਡਿਸ਼ਿਜ਼ ਆ ਬ੍ਰੇਕਫਾਸਟ ਦੇ ਵਿੱਚ, ਦੇਖਦੇ ਹਾਂ। ਠੀਕ ਹੈ, ਕਾਦੀਆਂ ਤੋਂ ਨਾ? ਠੀਕ ਹੈ। ਇਹਦੇ ਪਾਪਾ ਮੇਰੇ ਫਰੈਂਡ ਆ ਤੇ ਇੱਥੇ ਮਿਲੇ ਆਪਾਂ ਨੂੰ ਫੈਮਿਲੀ ਸਾਰੀ। ਸੋ ਬ੍ਰੇਕਫਾਸਟ 'ਚ ਆਪਾਂ ਲੈ ਲਿਆ, ਬ੍ਰੈਡ ਲੈ ਲਿਆ, ਨਾਲ ਬਲੈਕ ਕਾਫੀ ਹੈ ਆਪਾਂ ਨੂੰ ਮਿਲ ਚੁੱਕੀ ਇੱਥੇ ਤੇ ਕਾਫੀ ਤਰ੍ਹਾਂ ਦੇ ਸਾਨੂੰ ਜਿਹੜੀ ਬ੍ਰੇਕਫਾਸਟ ਦੇ ਵਿੱਚ ਚੀਜ਼ਾਂ ਮਿਲ ਜਾਂਦੀਆਂ। ਸੋ ਬ੍ਰੇਕਫਾਸਟ ਆਪਾਂ ਕਰ ਆਏ ਹਾਂ, ਬਹੁਤ ਜ਼ਿਆਦਾ ਵਧੀਆ ਸੀਗਾ। ਬਫੇ ਸਿਸਟਮ, ਹਰ ਇੱਕ ਚੀਜ਼ ਨਾਨ ਵੈਜ ਤੇ ਵੈਜ ਉੱਥੇ ਲੱਗਾ ਹੋਇਆ ਸੀਗਾ। ਤੇ ਹੁਣ ਪ੍ਰੋਗਰਾਮ ਕਰ ਆਏ ਹਾਂ। ਸਿੰਘ ਆਪਾਂ ਨੂੰ ਮਿਲੇ ਸੀਗੇ ਇੱਥੇ, ਉਹਨਾਂ ਦੇ ਘਰ ਗਏ ਫੈਮਿਲੀ ਤੇ ਬੜਾ ਉਹਨਾਂ ਨੇ ਇੱਜ਼ਤ ਮਾਣ ਕੀਤਾ। ਤੇ ਹੁਣ ਅੱਜ 4 ਵਜੇ ਦਾ ਹੈਗਾ burjkhalifa ਤੇ ਅੱਜ ਵਿਜ਼ਿਟ ਕਰਦੇ ਹਾਂ ਆਪਾਂ, burjkhalifa ਦੇਖਦੇ ਹਾਂ।
सो जा रहे हैं ਹੁਣ burj khalifa, फजल भाईजान हमें लेने आए हैं। तो ਇੱਥੋਂ burj khalifa ਜਾ ਕੇ ਤੇ ਡਿਨਰ ਉੱਥੇ ਹੀ ਹੈ। कितना टाइम लगेगा यहाँ से वो burj khalifa का? तो उसका व्यू डे का अच्छा होता है या नाइट का burj khalifa का?
नाइट का व्यू बहुत अच्छा है।
अच्छा।
ਸੋ ਰਾਤ ਦਾ ਨਜ਼ਾਰਾ ਦੁਬਈ ਦਾ ਤੁਸੀਂ ਦੇਖ ਸਕਦੇ ਹੋ। ਇਹ ਉਹ ਬਿਲਡਿੰਗ ਆ, ਇਹ ਵੀ ਤੁਹਾਨੂੰ ਸਵੇਰੇ ਦੁਬਈ ਟੂਰ ਦੇ ਵਿੱਚ ਸਵੇਰ ਦੇ ਵਲੌਗ ਦੇ ਵਿੱਚ ਦਿਖਾਵਾਂਗੇ। ਪਾਰਕਿੰਗ, ਇੱਥੋਂ ਦੀਆਂ ਫਲੋਰ, ਸੜਕਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਕਲੀਨ, ਚਕਾਚਕ, ਪੂਰੀ ਇੱਕ ਤਰ੍ਹਾਂ ਸਾਫ਼ ਤੇ ਬਹੁਤ ਜ਼ਿਆਦਾ ਸਫਾਈ ਦਾ ਧਿਆਨ ਰੱਖਿਆ ਜਾਂਦਾ ਇੱਥੇ ਚਾਰੇ ਪਾਸੇ। ਤੇ ਪਹੁੰਚ ਚੁੱਕੇ ਹਾਂ ਅਸੀਂ, ਐਂਟਰੈਂਸ ਕਰ ਚੁੱਕੇ ਹਾਂ ਦੁਬਈ ਮਾਲ ਦੇ ਵਿੱਚ, ਜਿਹੜਾ ਦੁਬਈ ਦਾ ਸਭ ਤੋਂ ਵੱਡਾ ਮਾਲ ਹੈ। ਇੱਥੇ ਹਰ ਇੱਕ ਤਰ੍ਹਾਂ ਦਾ ਬ੍ਰੈਂਡ, ਕੱਪੜਿਆਂ ਦਾ ਬ੍ਰੈਂਡ, ਸ਼ੂਜ਼, ਪਰਫਿਊਮ, ਪਰਸ, ਹਰ ਇੱਕ ਤਰ੍ਹਾਂ ਦੀ ਚੀਜ਼ ਸਾਨੂੰ ਇਸ ਦੁਬਈ ਮਾਲ ਦੇ ਵਿੱਚ ਮਿਲਦੀ ਹੈ। ਤੇ ਸਿਕਿਉਰਿਟੀ ਦਾ ਇੱਥੇ ਬਹੁਤ ਵਧੀਆ ਖਾਸ ਪ੍ਰਬੰਧ ਹੈ। ਤੇ ਮੇਨ ਪ੍ਰੋਬਲਮ ਇੱਥੇ ਇਹ ਹੈ ਕਿ ਇੱਥੇ ਸਾਨੂੰ ਲੈਂਗੁਏਜ ਦੀ ਪ੍ਰੋਬਲਮ ਨਹੀਂ ਆਉਂਦੀ। ਤਕਰੀਬਨ ਸਾਰੇ ਹੀ ਜਿਹੜੇ ਦੁਬਈ ਦੇ ਵਿੱਚ ਹਿੰਦੀ ਜਿਹੜੀ ਆ ਉਹ ਸਾਰੇ ਬੋਲਦੇ ਆ। ਸੋ ਇਹ ਡੋਰ ਹੈ ਐਂਟਰੀ ਦਾ ਦੁਬਈ ਮਾਲ ਦਾ, ਬੜਾ ਇੱਕ ਆਧੁਨਿਕ ਤਰੀਕੇ ਦਾ ਡੋਰ ਬਣਿਆ ਹੋਇਆ। ਐਂਟਰੀ ਕਰ ਚੁੱਕੇ ਹਾਂ ਦੁਬਈ ਮਾਲ ਦੇ ਵਿੱਚ।
ਸੋ ਪਹੁੰਚ ਚੁੱਕੇ ਹਾਂ ਜੀ ਦੁਬਈ ਮਾਲ ਦੇ ਵਿੱਚ ਤੇ ਚਾਰੇ ਪਾਸੇ ਰੌਣਕਾਂ ਤੇ ਬਹੁਤ ਹੀ ਵਧੀਆ ਵਿਊ ਇੱਥੋਂ ਦਾ। ਬਹੁਤ ਵੱਡਾ ਮਾਲ ਹੈ, ਦੇਖੋ ਚਾਰੇ ਪਾਸੇ। ਤੇ ਹੁਣ ਆਪਾਂ burj khalifa ਚੜ੍ਹਨਾ ਆ, ਬਿਲਡਿੰਗ ਲੱਭਦੇ ਆ, ਪਤਾ ਨਹੀਂ ਕਿੱਥੋਂ ਲੱਭਣ ਤੇ ਡਈ ਨਹੀਂ ਆਪਾਂ ਨੂੰ ਕਿਤੇ ਹੁਣ, ਤੇ ਕਰਦੇ ਆ ਟਰਾਈ ਕਿੱਥੇ ਆ। ਤੇ ਬਹੁਤ ਵਧੀਆ ਸਾਫ ਸਫਾਈ, ਇੱਕਦਮ ਚਕਾਚਕ।
ਸੋ ਦੁਬਈ ਮਾਲ ਤੋਂ ਬਾਹਰ ਨਿਕਲਦਿਆਂ ਸਾਰ ਹੀ ਜਿਹੜਾ ਸਾਨੂੰ ਕਰਾਊਡ ਮਿਲਦਾ ਇੱਥੇ ਦੇਖਣ ਨੂੰ, ਸਾਰੇ ਇੰਡੀਅਨਸ ਲੋਕ ਜ਼ਿਆਦਾਤਰ ਤੁਹਾਨੂੰ ਮਿਲਣਗੇ। ਤੇ ਚਾਰੇ ਪਾਸੇ ਤੁਸੀਂ ਦੇਖ ਸਕਦੇ ਹੋ, ਸਾਹਮਣੇ burj khalifa ਦੀ ਸਭ ਤੋਂ ਵੱਡੀ ਬਿਲਡਿੰਗ ਸਾਡੇ ਸਾਹਮਣੇ ਨਜ਼ਰ ਆਉਂਦੀ ਹੈ। ਤੇ ਚਾਰੇ ਪਾਸੇ ਲਾਈਟਿੰਗ ਦਾ ਸ਼ੋਅ ਵੀ ਜਿਹੜਾ ਇੱਥੇ ਸਾਨੂੰ ਦੇਖਣ ਨੂੰ ਮਿਲੇਗਾ, ਫਾਊਂਟੇਨ ਦਾ ਸ਼ੋਅ ਸਾਨੂੰ ਇੱਥੇ ਦੇਖਣ ਨੂੰ ਮਿਲਦਾ। ਤੇ ਇਹ ਸਾਰਾ ਨਜ਼ਾਰਾ ਹੁਣ ਦੇਖੋ, ਲਾਈਟਾਂ ਦਾ ਸ਼ੋਅ ਜਿਹੜਾ ਸ਼ੁਰੂ ਹੋ ਚੁੱਕਾ ਹੈ।
ਸੋ ਹੁਣ ਆਪਾਂ ਕਰਾਂਗੇ ਬੁਰਜ ਖਲੀਫਾ ਦੀ ਐਂਟਰੀ ਤੇ ਟਿਕਟ ਆਪਾਂ ਪਹਿਲਾਂ ਹੀ ਬੁੱਕ ਕੀਤੀ ਹੋਈ ਹੈ। ਤੁਹਾਨੂੰ ਪਹਿਲਾਂ ਹੀ ਬੁਕਿੰਗ ਕਰਨੀ ਪੈਂਦੀ ਹੈ ਤਾਂ ਬੈਟਰ ਰਹਿੰਦਾ। ਪਤਾ ਨਹੀਂ ਭਾਈ ਕਦੋਂ ਦੇ ਤੁਰੇ ਆ, ਇੰਨੇ ਚਿਰ ਨੂੰ ਬੰਦਾ ਅੰਮ੍ਰਿਤਸਰ ਪਹੁੰਚ ਜਾਂਦਾ ਵਾ, ਅਜੇ ਤੱਕ ਬੁਰਜ ਖਲੀਫਾ ਨਹੀਂ ਆਉਣ ਡਿਆ। ਤੇ ਕਾਫੀ ਡਿਸਟੈਂਸ ਆ, ਮੈਨੂੰ ਲੱਗਦਾ ਅਜੇ ਵੀ ਕਾਫੀ ਦੂਰ ਆ। ਹਾਂ, ਇਹ ਲੱਗਦਾ ਅੱਜ ਕਰਾਉਣਗੇ ਪੂਰੀ ਯਾਤਰਾ। ਕਾਫੀ ਦੂਰ ਆ ਲੱਗਦਾ ਬੁਰਜ ਖਲੀਫਾ। ਪਤਾ ਨਹੀਂ ਹੁਣ ਤੁਰ ਕੇ ਜਾਣਾ ਹੈ ਕਿ ਜਾਂ ਮਤਲਬ ਪੌੜੀਆਂ ਚੜ੍ਹ ਕੇ ਜਾਣਾ ਜਾਂ ਲਿਫਟ ਲੁਫਟ ਤੇ ਖੜਦੇ ਆ। ਦੇਖਦੇ ਆ ਕੀ ਬਣਦਾ।
ਹਾਂਜੀ, ਲਓ ਜੀ, ਮਸਾਂ ਪਹੁੰਚੇ ਹਾਂ ਆਪਾਂ ਕਾਫੀ ਟਾਈਮ ਲਗਾ ਕੇ ਜਿਹੜਾ ਬੁਰਜ ਖਲੀਫਾ ਦੇ ਉੱਪਰ। ਇਹ ਅੰਦਰੋਂ ਸਭ ਤੋਂ ਟੌਪ ਤੋਂ ਦ੍ਰਿਸ਼ ਆ ਸਾਰਾ ਬਾਹਰ ਦਾ ਵਿਊ ਸਾਨੂੰ ਦੇਖਣ ਨੂੰ ਮਿਲਦਾ। ਚਾਰੇ ਪਾਸੇ ਲਾਈਟਿੰਗ, ਦੁਬਈ ਸ਼ਹਿਰ ਦੀਆਂ ਜਗਮਗਾਉਂਦੀਆਂ ਲਾਈਟਾਂ, ਟਾਵਰਸ, ਬਿਲਡਿੰਗਾਂ, ਨੀਚੇ ਤੁਸੀਂ ਦੇਖਦੇ ਹੋ ਹਾਈਵੇ, ਛੋਟੇ ਛੋਟੇ ਬਿਲਕੁਲ ਲੱਗ ਰਹੀਆਂ ਕਾਰਾਂ ਤੇ ਬੜਾ ਵਧੀਆ ਵਿਊ ਆ ਇੱਥੋਂ ਵੇਖਣ ਨੂੰ ਮਿਲਦਾ ਉੱਪਰੋਂ। ਸੋ ਦੋਸਤੋ, ਹੁਣ ਤੁਹਾਨੂੰ ਦਿਖਾ ਰਿਹਾ ਮੈਂ, ਇਹ ਤੁਸੀਂ ਕਾਫੀ ਜ਼ਿਆਦਾ ਵੀਡੀਓਜ਼ ਫੇਸਬੁੱਕ, ਸੋਸ਼ਲ ਮੀਡੀਆ ਤੇ ਤੁਸੀਂ ਦੇਖੀਆਂ ਹੋਣਗੀਆਂ ਕਿ ਇਹਦੇ ਉੱਪਰ ਆਪਾਂ ਜਦੋਂ ਤੁਰਦੇ ਹਾਂ ਤੇ ਇਹ ਟੁੱਟ ਜਾਂਦਾ ਆ, ਮਿਰਰ ਟਾਈਪ ਆ ਤੇ ਬੜਾ ਇਹਦੇ ਉੱਪਰ ਜਦੋਂ ਚੜ੍ਹਦੇ ਹਾਂ ਤੇ ਡਰ ਜਿਹਾ ਵੀ ਲੱਗਦਾ, ਪਰ ਵਧੀਆ ਐਕਸਪੀਰੀਅੰਸ ਰਹਿੰਦਾ ਇੱਕ ਇਹ ਵੀ। ਸੋ ਇਹ ਉਹ ਜਗ੍ਹਾ ਆ ਜਿੱਥੇ ਅਸੀਂ ਸਾਰੇ ਫੋਟੋ ਤੁਸੀਂ ਦੇਖੀਆਂ ਹੋਣਗੀਆਂ ਸੋਸ਼ਲ ਮੀਡੀਆ ਤੇ ਕਾਫੀ ਬੁਰਜ ਖਲੀਫਾ ਦੀਆਂ, ਇੱਕ ਬਰਡ ਦੀ ਫੋਟੋ ਬਣੀ ਹੁੰਦੀ ਆ, ਸਾਰੇ ਸਨੈਪਸ ਵਗੈਰਾ ਕਰਾਉਂਦੇ ਆ ਇੱਥੇ। ਤੇ ਉਸ ਤੋਂ ਬਾਅਦ ਅਸੀਂ ਦੁਬਈ ਮਾਲ ਤੋਂ ਬਾਹਰ ਐਗਜ਼ਿਟ ਕੀਤਾ।
ਸੋ ਦੋਸਤੋ, ਦੇਖ ਲਿਆ ਬੁਰਜ ਖਲੀਫਾ, ਦੁਬਈ ਦੀ ਸਭ ਤੋਂ ਉੱਚੀ ਫੇਮਸ ਬਿਲਡਿੰਗ। ਤੇ ਦੁਬਈ ਮਾਲ ਜਿਹੜਾ ਆ ਬਹੁਤ ਵੱਡਾ ਮਾਲ ਹੈ। ਇੱਕ ਦਿਨ 'ਚ ਮੈਨੂੰ ਨਹੀਂ ਲੱਗਦਾ ਆਪਾਂ ਪੂਰਾ ਕਵਰ ਕਰ ਸਕਦੇ ਇਹਨੂੰ, ਤੇ ਮੈਂ ਤੇ ਹੁਣ ਥੱਕ ਗਿਆ। ਤੇ ਅੱਜ ਦਾ ਸਾਡਾ ਦਿਨ ਜਿਹੜਾ ਆ ਬਹੁਤ ਵਧੀਆ ਰਿਹਾ, ਦੁਬਈ ਮਾਲ ਘੁੰਮੇ ਆਪਾਂ। ਹੁਣ ਆਪਾਂ ਡਿਨਰ ਕਰਨਾ ਆ ਤੇ ਇਸ ਕਰਕੇ ਥੱਕ ਚੁੱਕਾ ਆ, ਪਾਰਕਿੰਗ ਵੀ ਲੱਭਣੀ ਆ। ਤੇ ਮਿਲਦੇ ਆ ਜੀ ਅਗਲੇ ਦਿਨ ਸਵੇਰੇ। ਅੱਜ ਦਾ ਵਲੌਗ ਜਿਹੜਾ ਇੱਥੇ ਹੀ ਖਤਮ ਕਰਦੇ ਆ ਫਸਟ ਡੇ ਦਾ। ਸੈਕਿੰਡ ਡੇ ਦੁਬਈ ਸਵੇਰੇ ਮਿਲਦੇ ਆ ਜੀ। ਤਦ ਤੱਕ ਲਈ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।
ਸੋ ਇਹ ਸੀਗਾ ਦੋਸਤੋ ਸਾਰਾ ਦੁਬਈ ਮਾਲ ਤੇ ਬੁਰਜ ਖਲੀਫਾ ਦਾ ਅੱਜ ਦਾ ਵਲੌਗ। ਤੇ ਅੱਜ ਦਾ ਵਲੌਗ ਇੱਥੇ ਸਮਾਪਤ ਕਰਦੇ ਹਾਂ ਤੇ ਮਿਲਦੇ ਹਾਂ ਸਵੇਰ ਦੇ ਵਲੌਗ ਦੇ ਵਿੱਚ। ਦੁਬਈ ਟੂਰ ਸੈਕਿੰਡ ਡੇ ਦਾ ਆਪਾਂ ਵਲੌਗ ਜਿਹੜਾ ਉਹ ਸ਼ੁਰੂ ਕਰਾਂਗੇ। ਸੋ ਇਹ ਪਾਰਕਿੰਗ ਆ ਸਾਰੀ ਦੁਬਈ ਮਾਲ ਦੀ, ਬਹੁਤ ਵਧੀਆ ਸੇਫਟੀ ਦੇ ਨਾਲ ਤੇ ਸਫਾਈ ਦੇ ਨਾਲ ਇਹਨੂੰ ਚਲਾਇਆ ਜਾਂਦਾ। ਸੋ ਬਹੁਤ ਬਹੁਤ ਧੰਨਵਾਦ ਦੋਸਤੋ, ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ। Thank you very much.